ਇਹ ਜਿਹੜੇ ਮੌਨਸਟਰ ਬਣੇ ਐ, ਜਾਨਵਰ ਬਣੇ ਐ, ਇਹਨਾਂ ਨੂੰ ਪੈਦਾ ਕਰਨਾ ਬੰਦ ਕਰ ਦੇਣਾ ਸੀ। ਅਸੀਂ ਫੀਮੇਲ ਫੀਟੀਸਾਈਡ ਨਹੀਂ ਕਰਾਂਗੇ, ਇਹਨਾਂ ਦੇ ਖਾਨਦਾਨਾਂ ਵਿੱਚ ਮੁੰਡੇ ਪੈਦਾ ਕਰਨਾ ਬੰਦ ਕਰਾਂਗੇ। ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਵੀ ਇੰਡੀਆ 'ਚ ਕੋਈ ਨਵੀਂ ਖਬਰ ਨਹੀਂ ਹੈ। ਬਰੂਟਲੀ ਰੇਪ ਹੋਣਾ ਕੋਈ ਨਵੀਂ ਖਬਰ ਨਹੀਂ ਹੈ। ਬੰਦੇ ਵੱਧ ਤੋਂ ਵੱਧ ਸਜ਼ਾ ਔਰਤ ਨੂੰ ਕੀ ਦੇ ਸਕਦੇ? ਜ਼ਬਰਦਸਤੀ ਕਰ ਲਓ। ਅਖਬਾਰ ਭਰੇ ਹੋਏ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸਾਨੂੰ ਰਿਸਪੈਕਟ, ਚਾਹੇ ਉਹ ਗੁੰਡਾ ਹੈ, ਬਦਮਾਸ਼ ਹੈ, ਸਾਨੂੰ ਇਸ ਲਾਈਨ ਦੇ ਵਿੱਚ ਮਿਲਦਾ ਹੈ। ਅਗਰ ਇਸ ਪ੍ਰੋਫੈਸ਼ਨ ਵਿੱਚ ਅਸੀਂ ਡਿਊਰਿੰਗ ਡਿਊਟੀ ਆਵਰਸ ਚਿੱਟਾ ਕੋਟ ਪਾ ਕੇ ਸੇਫ ਨਹੀਂ ਹੈ, ਇਸ ਕੰਟਰੀ 'ਚ ਕੋਈ ਵੀ ਫੀਮੇਲ ਸੇਫ ਨਹੀਂ ਹੈ। ਔਰ ਮੈਂ ਧੰਨਵਾਦੀ ਹਾਂ ਮੁੰਡਿਆਂ ਦਾ, ਉਹ ਸਾਡੇ ਨਾਲ ਖੜੇ ਹੈ, ਕਿਉਂਕਿ ਇਹ ਮੁੰਡਾ ਕੁੜੀ ਦਾ ਜੰਗ ਨਹੀਂ ਹੈ, ਇਹ ਜੰਗ ਹਿਊਮੈਨਿਟੀ ਦੇ ਅਗੇਂਸਟ ਹੈ। ਜੇ ਤੁਸੀਂ ਇੱਕ ਡਾਕਟਰ ਨੂੰ ਔਨ ਡਿਊਟੀ, ਜਿਹੜੀ ਕਿ ਤੁਹਾਡੇ ਗਲਤ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਤੁਸੀਂ ਉਹਦੇ ਨਾਲ ਇਹ ਹਾਲਤ ਕਰ ਸਕਦੇ ਹੈ, ਇਸ ਕੰਟਰੀ 'ਚ ਕੋਈ ਵੀ ਫੀਮੇਲ ਜਾਤ ਸੇਫ ਨਹੀਂ ਹੈ। ਹੁਣ ਤੁਹਾਡਾ ਪ੍ਰਿੰਸੀਪਲ ਕਹਿ ਰਿਹਾ ਵੀ ਰਾਤੀ ਉਹ ਕੀ ਕਰ ਰਹੀ ਸੀ, ਉਹ ਮੌਜ ਕਰ ਰਹੀ ਸੀ। ਇਸ ਹਸਪੀਟਲ ਦੀ ਮੈਂ ਸਟੂਡੈਂਟ ਹੈ, ਸਾਡੀ ਇੱਥੇ ਕੈਂਟੀਨ ਹੁੰਦੀ ਸੀ, ਮੇਰਾ ਵਾਰਡ ਉੱਧਰ ਸੀਗਾ। ਰਾਤ ਦੇ ਦੋ ਵਜੇ ਮੈਂ ਕੈਂਟੀਨ ਚਾਹ ਪੀਣ ਆਉਂਦੀ ਸੀ, ਕਿਉਂਕਿ ਮੈਂ ਜਾਗਣਾ ਹੁੰਦਾ ਸੀਗਾ ਅੱਧੀ ਰਾਤ। ਕੀ ਮੈਨੂੰ ਪਤਾ ਸੀ ਹਸਪੀਟਲ ਮੰਦਰ ਗੁਰਦੁਆਰਾ ਹੈ, ਘਰ ਤੋਂ ਬਾਅਦ ਹਸਪੀਟਲ ਆਂਦਾ ਹੈ। ਡਾਕਟਰੀ ਦੇ ਉੱਪਰ ਕੀ ਪੜ੍ਹਾਈ ਹੈ? ਛੱਤੀ ਛੱਤੀ ਘੰਟੇ ਡਿਊਟੀ, ਖਾਣਾ ਮੇਰੀਆਂ ਬੱਚੀਆਂ ਨਹੀਂ ਖਾਂਦੀਆਂ ਹੈ, ਸਾਡੇ ਦਿਨ ਰਾਤ ਮੁੰਡੇ ਕੁੜੀਆਂ ਕੰਮ ਕਰਦੇ ਹੈ। ਜਿੱਥੇ ਔਰਤ ਦੀ ਸਿਕਿਉਰਿਟੀ ਰੱਖਿਆ ਗਿਆ, ਉੱਥੇ ਉਹਦੇ ਜਿਹੜੇ ਕੀਪਰ ਹੈ ਉਹ ਉਹਨੂੰ ਖਰਾਬ ਕਰ ਰਹੇ ਹੈ। ਹੁਣ ਹਸਪੀਟਲ ਹੀ ਰਹਿ ਗਏ ਸੀ। ਇਹ ਅੰਤ ਹੈ, ਇਹ ਅੱਤ ਹੈ। ਜੇ ਇੱਥੇ ਕੁਛ ਨਾ ਕੀਤਾ, ਜੇ ਡਾਕਟਰ ਕੁੜੀ ਸੇਫ ਨਹੀਂ ਹੈ, ਇਸ ਕੰਟਰੀ 'ਚ ਕੋਈ ਵੀ ਔਰਤ ਸੇਫ ਨਹੀਂ ਹੈ। ਮੇਰਾ ਮੁੰਡਾ ਡਾਕਟਰ ਹੈ, ਕੁੜੀ ਡਾਕਟਰ, ਸਾਰੇ ਕੰਬੇ ਹੋਏ ਹੈ, ਰੋ ਰਹੇ ਅਸੀਂ ਵੀ ਆਹ ਹੱਦ ਹੋ ਗਈ, ਹੁਣ ਸਾਡੀਆਂ ਬੇਟੀਆਂ ਨਾਈਟ ਡਿਊਟੀ ਨਾ ਕਰਨ। ਮੁੰਡੇ ਨਹੀਂ ਪੜ੍ਹ ਰਹੇ ਅੱਜ ਕੱਲ੍ਹ, ਉਹ ਅਵਾਰਾਗਰਦੀ ਗੁੰਡਾਗਰਦੀ ਕਰ ਰਹੇ ਹੈ, ਕੁੜੀਆਂ ਪੜ੍ਹਨ ਵੀ ਨਾ ਹੁਣ। ਕੀ ਚਾਹੁੰਦੇ ਹੋ ਤੁਸੀਂ ਲੋਕ?